ਹੁਣ ਕਰਦੇ ਆਪਾਂ ਵਲੋਗ ਦੀ ਸ਼ੁਰੂਆਤ। ਤੇ ਅੱਜ ਬਹੁਤ ਦੁੱਖ ਵਾਲੀ ਗੱਲ ਆ, ਮੋਹਿਤ ਭਾਈ ਦੀ ਬੀਬੀ, ਦਾਦੀ ਜੀ, ਉਹ ਅੱਜ ਪੂਰੇ ਹੋ ਗਏ ਆ। ਤਾਂ ਕਰਕੇ ਅੱਜ ਬਹੁਤ ਦੁੱਖ ਦੀ ਗੱਲ ਆ। ਤੇ ਦੁਕਾਨ ਅੱਜ ਬੰਦ ਹੀ ਰੱਖੀ ਆ। ਤੇ ਹੁਣ ਆਪਾਂ ਤੇ ਸਮਾਨ ਸਮੂਨ ਬਾਊ ਜੀ ਨੇ ਕਿਹਾ ਵਾ ਕਿ ਇੱਥੇ ਉਹ ਦੁਕਾਨ ਆਹ ਵਾਲੀ ਖੋਲ੍ਹ ਲਓ ਤੇ ਪਰਲੀ ਖੋਲ੍ਹ ਲਓ, ਆਹ ਰਹਿਣ ਦਿਓ। ਆਪਾਂ ਦੁਕਾਨ ਖੋਲ੍ਹ ਲਈ ਆ, ਲੇਟ ਦੁਕਾਨ ਖੋਲ੍ਹੀ ਆਪਾਂ। ਤੇ ਅੱਜ ਆਪਾਂ ਛੇਤੀ ਚੱਲਣਾ। ਗਾਹਕਾਂ ਦੀ ਡਿਮਾਂਡ ਤੇ ਆਪਾਂ ਦੁਕਾਨ ਖੋਲ੍ਹੀ ਆ। ਵੀਰ ਭਰਾ ਬਹੁਤ ਦੂਰੋਂ ਆਏ ਸੀਗੇ ਤੇ ਸਾਨੂੰ ਫੋਨ ਕਰਦੇ ਸੀਗੇ, ਤਾਂ ਕਰਕੇ ਆਪਾਂ ਦੁਕਾਨ ਆਪਣੀ ਖੋਲ੍ਹ ਲਈ ਆ। ਤੇ ਆਪਾਂ ਸਵੇਰ ਦਾ ਕੁੱਖ ਨਹੀਂ ਖਾਧਾ ਵਾ। ਤੇ ਹੁਣ ਚੱਲੇ ਆ, ਕੁਲਚੇ ਮੰਗਾਏ ਆ ਖਾਣ ਲਈ। ਤੇ ਕੁਲਚੇ ਸਾਡੇ ਤਾਂ ਪਏ ਆ। ਅੰਦਰ ਭਾਜੀ ਹੋਣੀ ਬੋਰਡ ਦੇਖਦੇ ਪਏ ਆ। ਆਹ ਸਾਡੇ ਕੁਲਚੇ ਪਏ। ਸ਼ੌਂਕੀ ਭਾਈ ਬੋਰਡ ਦਿਖਾਉਂਦੇ ਆ ਗਾਹਕਾਂ ਨੂੰ। ਤੇ ਆ ਭਾਜੀ ਹੋਣੀ ਹੋਰ ਆ ਗਏ, ਬਾਅਦ ਚ ਦਿਖਾਉਂਦੇ ਬਾਕੀ ਕੰਮ।
ਹਾਂਜੀ ਗਾਇਸ, ਆਪਣੇ ਤੋਂ ਆਏ ਆ ਹੁਣ ਬਲਜੀਤ ਭਾਜੀ ਹੋਣੀ। ਭਾਜੀ ਹੋਣੀ ਬੈਠੇ ਆ, ਹੁਣ ਭਾਈ ਨੂੰ ਉਡੀਕਦੇ।
ਆਹ ਦੇ ਲੋ, ਨਵੇਂ ਆਏ ਆ। ਆਹੋ।
ਪ੍ਰਿਆਂਸ਼ੂ ਸ਼ੂਜ਼ ਦਿਖਾ ਲੈਂਦੇ ਆ, ਸ਼ੂਜ਼ ਦਿਖਾ ਲੈਂਦੇ ਆ ਪ੍ਰਿਆਂਸ਼ੂ। ਹਾਂਜੀ ਗਾਇਸ, ਹੁਣ ਆਪਾਂ ਚਾਹ ਚੂਹ ਪੀ ਲਈ
ਉਹਦੇ ਭਾਜੀ ਟੈਲੀਕਾਸਟ ਵਾਲੇ, ਉਹਦੇ ਦਿਖਾ ਦੇ।
ਤੇ ਇਹ ਹੈਗਾ ਪ੍ਰਿਆਂਸ਼ੂ। ਕਿੱਥੇ ਆ? ਚਲ ਗਿਆ ਉਧਰ ਨੂੰ ਭਾਜੀ। ਆਪਣੇ ਭਾਜੀ ਸੀਗੇ ਗ੍ਰੇ ਟੈਲੀਕਾਸਟ
YouTube channel.
YouTube channel ਇਹਨਾਂ ਦਾ ਵੀ ਆ, ਸਬਸਕ੍ਰਾਈਬ ਕਰ ਲਿਓ ਤੇ ਸਾਡਾ ਵੀ ਕਰ ਲਿਓ, PB08 daily vlog channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਆਪਾਂ ਜਾਣਾ ਉੱਥੇ ਨੂੰ।
ਠੀਕ ਆ ਜੀ। ਬਾਕੀ ਵੀਡੀਓ ਸਾਡੀ ਨਾਲ ਜੁੜੇ ਰਹੋ ਬਲੌਗ ਵੇਖਣ ਲਈ ਜੀ। ਹਾਂਜੀ ਗਾਇਸ, ਹੁਣ ਆਪਾਂ ਖਾਵਾਂਗੇ ਛੱਲੀ। ਸਾਡਾ ਦਿਲ ਕੀਤਾ ਆ ਛੱਲੀ ਖਾਣ ਦਾ। ਤੇ ਮੁੰਡੇ ਆ ਜਾਂਦੇ। ਹੁਣ ਆਪਾਂ ਛੱਲੀ ਦੇਖੀਏ ਭੁੰਨੀ ਕਿ ਨਹੀਂ ਭੁੰਨੀ ਹਲੇ। ਲੋ ਜੀ ਗਾਇਸ, ਹੁਣ ਆਪਾਂ ਛੱਲੀ ਭੁੰਨ ਹੋਣ ਡਈ ਆ ਸਾਡੀ।
ਆ ਗਈ ਵੀਡੀਓ।
ਇਹ ਛੱਲੀ ਭੁੰਨਦਾ ਬੰਦਾ ਆਪਣਾ। ਇਹ ਗੋਲ ਗੱਪਿਆਂ ਦੀ ਰੇਹੜੀ ਆ ਗਾਇਸ। ਹੁਣ ਆਪਾਂ ਖਾਵਾਂਗੇ ਛੱਲੀ ਗਾਇਸ, ਠੀਕ ਆ ਜੀ। ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ। ਇਹ ਹੈਗਾ ਪ੍ਰਿਆਂਸ਼ੂ।
ਭਾਈ, ਛੱਲੀ ਕਿੱਦਾਂ ਭੁੰਨਦੇ ਦੱਸੀ ਯਾਰ।
ਇਹਨੂੰ ਦੱਸੋ ਇਹਨੂੰ।
ਬਾਬਾ, ਇਹ ਤੇ ਪੱਕੀ ਆ ਛੱਲੀ। ਬਾਕੀ ਗਾਇਜ਼, ਵੀਡੀਓ ਸਾਡੇ ਨਾਲ ਜੁੜੇ ਰਹੋ ਵਲੌਗ ਵੇਖਣ ਲਈ। ਫਾਟਕ ਚੈੱਕ ਕਰ ਸਕਦੇ ਜੀ, ਗੱਡੀਆਂ ਕਿੱਦਾਂ ਖੜੀਆਂ ਆ। ਤੇ ਸ਼ੌਪ ਆਪਣੀ। ਬਾਕੀ ਵੀਡੀਓ ਨਾਲ ਜੁੜੇ ਰਹੋ ਵਲੌਗ ਵੇਖਣ ਲਈ।
ਆਪਾਂ ਛੱਲੀ ਵਾਲੀ ਭਾਈ ਦੀ ਮਦਦ ਕਰਦੇ ਪਏ ਆ। ਹਾਂ, ਦੇਖੋ ਜੀ, ਭਾਈ ਕਹਿੰਦਾ ਨੰਬਰ ਦੇ ਦੇ। ਨਾਲ ਆ ਵੀ ਭਾਜੀ ਹੈਗੇ ਆ। ਤੇ ਲੱਗੇ ਛੱਲੀ ਭੁੰਨਣ। ਉਹ ਅੰਦਰ ਗਿਆ, ਚੱਲ ਗਿਆ, ਉਹ ਕਹਿੰਦਾ ਵਲੌਗ ਬਣਾ ਲਾ। ਵਲੌਗ ਦਾ ਬੜਾ ਸ਼ੌਕ ਆ ਉਹਨੂੰ ਵੀ। ਸਪੋਰਟ ਕਰਦਾ ਮੁੰਡਾ, ਜਿੱਥੇ ਮਰਜ਼ੀ ਰਹੋ, ਕਹਿੰਦਾ ਵਲੌਗ ਬਣਾ ਲਈ। ਦਫ਼ਤਰ ਜਾਓ ਉੱਥੇ ਵੀ, ਪੋਸਟ ਆਫਿਸ ਜਾਓ ਉੱਥੇ ਵੀ, ਬੈਂਕ ਜਾਓ, ਜਿੱਥੇ ਮਰਜ਼ੀ ਜਾਓ, ਰੋਜ਼ ਹੀ ਕਹਿੰਦਾ ਵਲੌਗ ਬਣਾ ਲਾ। ਤੈਨੂੰ ਵਲੌਗ ਦਾ ਬਹੁਤ ਸ਼ੌਕ ਆ ਭਾਜੀ, ਵਲੌਗ ਦਾ ਬਹੁਤ ਸ਼ੌਕ ਆ ਨਾ? ਚੱਲ ਯਾਰ, ਹੋਰ ਪਾਣੀ ਪੂਣੀ ਫੜਨ ਦੇ ਆ ਤੇ ਲੱਗੇ ਆਪਾਂ ਭਾਈ ਕੋਲ ਚੱਲ ਗਏ, ਦੇਖਦੇ ਆ ਕੀ ਕਹਿੰਦਾ। ਉੱਧਰਲੀ ਦੁਕਾਨ ਤੇ ਚੱਲੇ ਆ, ਭਾਜੀ ਹੁਣੀ ਆਏ ਹੈਗੇ ਦੁਕਾਨ ਦਾ ਕਿਰਾਇਆ ਲੈਣ। ਤੇ ਇਹ ਦੁਕਾਨ ਆਪਣੀ ਨਾ ਉੱਥੇ ਆ, ਗੁਰਦੁਆਰੇ ਦੀ ਆ, ਪੂਜਾ ਉਹ ਵੀ ਹੁੰਦੇ ਆ, ਪਾਠ ਪੂਠ ਵੀ ਹੋ ਜਾਂਦੇ ਬਾਬਿਆਂ ਦੇ। ਤੇ ਹੁਣ ਆਪਾਂ ਚੱਲੇ ਉੱਧਰਲੀ ਦੁਕਾਨ ਤੇ। ਆਪਾਂ ਉੱਧਰਲੀ ਦੁਕਾਨ ਤੇ ਤੁਹਾਨੂੰ ਜਾ ਕੇ ਚੈੱਕ ਕਰਾਉਂਦੇ ਹਾਂ। ਹੁਣ ਆਪਾਂ ਲੱਗੇ ਆ, ਕੰਮ ਕੁਮ ਕਰਕੇ ਹੋ ਗਏ ਵਿਹਲੇ ਤੇ ਗਾਂ ਗੂੰ ਤੋਰ ਲਏ ਆ। ਤੇ ਸ਼ਾਮ ਦੇ ਟਾਈਮ ਕਿੰਨਾ ਦਿਖਾਈ ਮਾੜਾ ਜਿਹਾ ਭਾਈ?
8 ਵੱਜ ਗਏ।
8 ਵੱਜ ਗਏ ਆ, 8:15 ਹੋਣ ਵਾਲੇ ਮੇਰੇ ਖਿਆਲ ਨਾਲ। ਤੇ ਹੁਣ ਦੁਕਾਨ ਆਪਾਂ ਲੱਗੇ ਆਂ ਵਧਾਉਣ। ਤੇ ਹੁਣ ਆਪਾਂ ਕਰਦੇ ਵੀਡੀਓ ਦੀ ਐਂਡਿੰਗ। ਤੇ PV08 daily vlog ਤੁਸੀਂ ਦੇਖਿਆ ਕਰੋ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਵੀ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤੇ ਸਾਡੇ ਨਾਲ ਜੁੜੇ ਰਿਹਾ ਕਰੋ। ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਸਾਡੇ ਨਾਲ ਜੁੜੇ ਰਹੋ ਤੇ ਧੰਨਵਾਦ।